ਹੈਂ ਇਹ ਨਾ ਬਣਾਉਣਾ ਤੇ ਰਹੀ ਹੈ ਕੁਝ ਨਹੀਂ ਬਣਾਉਣਾ ਕੁਝ ਨਹੀਂ ਬਣਾਉਣਾ ਉਹ ਆਪਣੇ ਫੋਨ ਕਰ ਲਿਆ ਤਾਂ ਉਹ ਸਾਰੇ ਕੰਮ ਕਰਾਉ ਹੋ ਗਿਆ ਤੇ ਇਹ ਚਲਾ ਗਿਆ ਮੈਂ ਮੋਬਾਈਲ ਆ ਗਿਆ ਮੋਬਾਈਲ ਮੈਂ ਖਾਈ ਗਈ ਬੋਲੇ ਦਾ ਨੂੰ ਹਾਂਜੀ ਮੇਰਾ ਨਾਮ ਹਰਮਨਤਰੀ ਸਿੰਘ ਕਾਲੇਗਨਪੁਰ ਹੈ ਜੀ ਹਾਂਜੀ ਜਿਹੜੇ ਆ ਬਾਗ ਜਿਹੜੇ ਮੰਗਦੇ ਆ ਤੁਹਾਡੀ ਰਸਤੇ ਵਿੱਚ ਲੋਕਾਂ ਨੂੰ ਕੰਗਫਰਸ਼ਾਨ ਕਰਦੇ ਆ ਕਿਸ ਟੀਮ ਨੇ ਤੇ ਹੋਰ ਵੀ ਲੋਕਾਂ ਨੇ ਸਮਾਜ ਸੇਵਕਾਂ ਨੇ ਤੇ ਕੋਈ ਵੀ ਬਰਾਗੀ ਕਰਨਾ ਦੇਖੋ ਅਸੀਂ ਅੱਜ ਨਾਲ ਸਵੇਰ ਦੇ 7 ਵਜੇ ਦੇ ਆਣ ਕੇ ਤੇ ਇੱਥੇ ਨਾਲ ਨਾਲ ਦਾ ਧਿਆਨ ਰੱਖਣ ਦੇ ਸੀ ਕਿਉਂਕਿ ਡੀਸੀ ਸਾਹਿਬ ਨਾਲ ਕਾਫੀ ਦਿਨਾਂ ਤੋਂ ਹਣਾ ਗੱਲਬਾਤ ਚੱਲ ਰਹੀ ਸੀ ਤੇ ਉਹਨਾਂ ਨੇ ਹੀ ਸਾਨੂੰ ਇਸ ਕੰਮ ਦੇ ਵਿੱਚ ਸਾਨੂੰ ਕਿਹਾ ਸੀ ਕਿ ਤੁਸੀਂ ਕੋਈ ਗੱਲ ਨਹੀਂ ਤੁਸੀਂ ਕਰੋ ਠੀਕ ਹੈ ਉਹਨਾਂ ਨੇ ਆਪਣੀ ਟੀਮ ਭੇਜ ਕੇ ਇਹ ਜੋ ਵੀ ਆ ਨਾ ਅੱਜ ਕਾਰਵਾਈ ਕਰਾਈ ਉਹਦੇ ਵਿੱਚ ਕੀ ਹੈ ਇੱਕ ਇਹਨਾਂ ਦਾ ਸਰਗਨਾ ਕਾਬੂ ਆਇਆ ਸੀ ਸਵੇਰ ਤੋਂ ਧਿਆਨ ਰੱਖੋ ਪਤਾ ਕੀ ਕਰਦਾ ਸੀ ਪਹਿਲਾਂ ਸਵੇਰੇ ਉਹ ਲਿਆਇਆ ਉਹ ਬੱਚਿਆਂ ਨੂੰ ਆਟੋ ਤੋਂ ਉਤਾਰ ਕੇ ਤੇ ਫਿਰ ਉਹਨਾਂ ਨੂੰ ਜਾ ਕੇ ਤੇ ਛੱਡ ਦਿੱਤਾ ਕਿ ਤੁਸੀਂ ਮੰਗੋ ਤੇ ਉਹ ਕੀ ਕਰਦਾ ਸੀ ਕਦੀ ਪਾਣੀ ਕਦੀ ਰੋਟੀ ਤੇ ਆਪ ਉਹਨੇ ਪਕਾਣੇ ਲਾਏ ਸੀ ਉੱਥੇ ਸੋ ਇੱਥੇ ਮਕਸਦ ਸਾਡਾ ਇਹ ਸੀ ਕਿ ਵੇਖੋ ਠੀਕ ਆ ਜੰਮ ਜੰਮ ਕਮਾਓ ਅਸੀਂ ਨਹੀਂ ਵੇਖੋ ਗਰੀਬ ਹੈ ਵਿਚਾਰੇ ਅਸੀਂ ਇਹ ਨਹੀਂ ਕਹਿੰਦੇ ਪਰ ਇੱਥੇ ਸਾਡਾ ਅੰਮ੍ਰਿਤਸਰ ਬਦਨਾਮ ਹੋ ਰਿਹਾ ਸੀ ਜਦੋਂ ਅੰਮ੍ਰਿਤਸਰ ਦੇ ਅੰਦਰ ਐਂਟਰ ਕਰੀਦਾ ਸੀ ਨਾ ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਸੀ ਕਿ ਉਹ ਮੰਗਤੇ ਆਉਂਦੇ ਸੀ ਉਹ ਤਾਂ ਇਹੀ ਸਮਝਦੇ ਸੀ ਕਿ ਅੰਮ੍ਰਿਤਸਰ ਦੇ ਮੰਗਤੇ ਆ ਤੇ ਸਭ ਤੋਂ ਵੱਧ ਜੇ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਆ ਕਿ ਪੰਜਾਬ ਸੂਬਾ ਮੰਗ ਕੇ ਨਹੀਂ ਖਾਂਦਾ ਵਰਲਡ ਦੇ ਵਿੱਚ ਗੱਲ ਜੀ ਸੰਧ ਪਵਿੱਤਰ ਗੁਰੂ ਨਗਰੀ ਪਵਿੱਤਰ ਘਰ ਦੀ ਐ ਇਸ ਤਰ੍ਹਾਂ ਦਾ ਕੰਮ ਹੋਣਾ ਕਿੰਨੀ ਵੇ ਬਿਲਕੁਲ ਉਹੀ ਮੈਂ ਦੱਸਣ ਲੱਗਾ ਕਿ ਪੰਜਾਬ ਸੂਬਾ ਇੱਕ ਮੰਗ ਕੇ ਖਾਣ ਵਾਲਾ ਸੂਬਾ ਨਹੀਂ ਆ ਤੇ ਇੱਕ ਅੰਮ੍ਰਿਤਸਰ ਜਿਹੜਾ ਕਿ ਸਿੱਖੀ ਦਾ ਧੁਰਾ ਸਾਡਾ ਉੱਥੇ ਹੀ ਮੇਨ ਜਦੋਂ ਇੰਟਰਸ ਦੇ ਉੱਤੇ ਇਹ ਮੰਗਤੇ ਮੰਗਦੇ ਸੀ ਉਹ ਸਾਡਾ ਬਹੁਤ ਜ਼ਿਆਦਾ ਗਲਤ ਸਾਨੂੰ ਦੁੱਖ ਹੁੰਦਾ ਸੀ ਇਹ ਹੁਣ ਇੱਥੇ ਕੀ ਆ ਕਿ ਇਹਨਾਂ ਦੇ ਡੀਐਨਏ ਟੈਸਟ ਕਰਾ ਕੇ ਇਹਨਾਂ ਦੇ ਆਧਾਰ ਕਾਰਡ ਦੇਖ ਕੇ ਜਿੱਥੋਂ-ਜਿੱਥੋਂ ਦੇ ਰਹਿਣ ਵਾਲੇ ਉੱਥੇ ਵਾਪਸ ਭੇਜਿਆ ਜਾਊਗਾ ਤੇ ਇੱਥੇ ਅਸੀਂ ਆਪਣੀ ਗਵਾਹੀ ਪਾਈ ਆ ਕਿ ਇਹਦੇ ਵਿੱਚ ਜਿਹੜਾ ਇਹਨਾਂ ਤੋਂ ਡੀਡੀਆਰ ਕਟਾਇਆ ਥਾਣੇ ਤੋਂ ਇਹਦੇ ਵਿੱਚ ਸੋਨੂ ਜੀ ਨੇ ਤੇ ਮੇਰਾ ਨਾਂ ਪਾਇਆ ਵਾ ਕਿਉਂਕਿ ਸਾਡੇ ਸਾਹਮਣੇ ਸਾਰਾ ਕੁਝ ਹੋਇਆ ਸੀ ਕੀਤਾ ਅਸੀਂ ਸਵੇਰ ਦੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰ ਰਹੇ ਆ ਇਨਾ ਚੈਨਲ ਵਾਲੇ ਤੁਹਾਡੇ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਕਿ ਤੁਸੀਂ ਸਾਡਾ ਬਹੁਤ ਸਹਿਯੋਗ ਕੀਤਾ ਸੋ ਮੁੱਖੀ ਗੱਲ ਇਹ ਆ ਕਿ ਇਹ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਕੋੜ ਨੇ ਛੋਟੇ-ਛੋਟੇ ਇਹਨਾਂ ਨੂੰ ਖਤਮ ਕਰਨਾ ਇਹ ਹਰ ਇੱਕ ਨਾਗਰਿਕ ਦੀ ਜ਼ਿੰਮੇਵਾਰੀ ਹੈ ਇਕੱਲੀ ਸਾਡੀ ਨਹੀਂ ਆ ਹਾਂਜੀ ਮੈਂ ਅਗਰ ਹਾਂਜੀ ਸਰ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਤਾਂ ਰਣਜੀਤ ਸਿੰਘ ਜਿਲ੍ਹਾ ਬਾਸਰਖੇ ਅਫਸਰ ਹਾਂ ਕੀ ਕਾਰਵਾਈ ਕੀਤੀ ਹੈ ਆ ਜਾਂਦੇ ਹਾਂ ਆਪਣੇ ਦੀਵਾ ਜੋ ਪ੍ਰੋਜੈਕਟਡ ਦੀ ਇਹ ਸਮਾਰੋਹ ਸਰਕੈਸਤੀ ਹਲ ਵਿਕਾਸ ਭਾਗ ਵੱਲੋਂ ਅਰੇ ਜਿਹੜੀ ਬਾਲਪੇ ਕਹਿੰਦੇ ਤਾਂ ਰੇਡਾਂ ਚੱਲ ਰਹੀਆਂ ਸੀ ਉਹ ਲਗਾਤਾਰ ਸੰਬੰਧ ਵਿੱਚ ਅਸੀਂ ਅੱਜ ਫੇਰ ਆਏ ਸੀ 골ਡਨ ਗੇਟ ਤੁਹਾਨੂੰ ਬਤ ਲੱਗਾ ਕਦੇ ਬੱਚੇ ਬਾਲ ਦੇ ਖਿਆਲ ਜਾਂ ਪੇਰੈਂਟ ਨੂੰਵਾ ਰਹੇ ਨੇ ਇੱਥੇ ਆ ਕੇ ਰੈਸਿੰਗ ਕੀਤਾ ਤੇ ਇਹਨਾਂ ਨੂੰ ਬਾਲਪਲੇ ਇੱਕ ਬੱਟੀ ਪੇਸ਼ ਕੀਤਾ ਜਾਵੇਗਾ ਸਮਾਜ ਸੇਵੀ ਸਾਡੇ ਨਾਲ ਆਏ ਆ ਸਾਰਿਆਂ ਨੇ ਸਹਿਯੋਗ ਕੀਤਾ ਸਾਰੇ ਇਹੀ ਕਹਿ ਰਹੇ ਇਹਨਾਂ ਨੂੰ ਬਹੁਤ ਨਤ ਕੀਤਾ ਤੇ ਇਹਨਾਂ ਨੂੰ ਲੈ ਕੇ ਅਸੀਂ ਬਾਲਪਲੇ ਇੱਕ ਬੱਟੀ ਪੇਸ਼ ਕਰਾਂਗੇ ਅਗਰੇ ਇਹਨਾਂ ਦੇ ਫਰਦਰ ਕਾਰਵਾਈ ਕਰਾਂਗੇ ਕੀ ਕਰਨਾ ਕੀ ਨਹੀਂ ਤੁਸੀਂ ਹੁਣ ਥਾਣੇ ਪਹੁੰਚਿਓ ਕੀ ਕਾਰਵਾਈ ਥਾਣੇ ਕੀਤੀ ਇਹਦੇ ਜਾ ਕੇ ਡੀਡੀਆਰ ਕਿ ਦਿੱਤੀ ਆ ਜੀ ਇਨਫੋਰਮੇਸ਼ਨ ਦਿੱਤੀ ਆ ਕਿ ਆ ਇਨਫੋਰਮੇਸ਼ਨ ਨਹੀਂ ਦਿੱਤੀ ਕਾ ਬੱਚੇ ਰੈਸਕਿਊ ਕੀਤੇ ਆ ਸਾਨੂੰ ਬਸ ਇਹ ਜਸ ਇਨਫੋਰਮੇਸ਼ਨ ਕਿਨੇ ਬੱਚੇ ਕਾਬੂ ਕੀਤੇ ਗਏ ਇਹਦੇ ਚ ਬੱਚੇ ਕਾਬੂ ਕੀਤੇ ਗਏ ਦੋ ਬੱਚੇ ਦੋ ਬੱਚੇ ਤੇ ਦੋ ਔਰਤਾਂ ਤੇ ਇੱਕ ਆਦੀ ਹਾਂ ਹਾਂ ਉਹਨਾਂ ਕੋ ਉਧਾਰ ਕਾਰਡ ਵਗੈਰਾ ਇਹ ਇਹ ਨਾਲ ਜਾ ਕੇ ਇਨਕੁਆਰੀ ਦਾ ਪਾਰਟ ਉੱਥੇ ਜਾ ਕੇ ਬਾਅਦ ਭਲਾ ਇੱਕ ਵੇਟ ਪਤਾ ਕਰਾਂਗੇ ਜਿਨਾਂ ਦਾ ਤੋਂ ਆਧਾਰ ਕਾਰਡ ਹੈਗੇ ਆ ਇਹਨਾਂ ਦਾ ਦੇਖਾਂਗੇ ਕੀ ਹੈਗਾ ਜੇ ਨਹੀਂ ਹੈਗਾ ਡੀਐਨਏ ਟੈਸਟ ਲੇ ਲਿਖਾਂਗੇ ਠੀਕ ਹੈ ਜੇ ਡੀਐਨਆ ਰਿਪੋਰਟ ਪੋਜ਼ਟਿਵ ਆ ਗਿਆ ਫਿਰ ਆ ਰਿਸਟੋਰ ਕਰਦਾਂਗੇ ਨਾ ਆਪਣੇ ਪੇਜ ਤੇ ਜੇ ਨਹੀਂ ਆਇਆ ਤੇ ਮੇਰਾ ਐਫਆਈਆਰ ਦੇ ਹੁਕਮ ਦੇ ਦਿੱਤੇ ਜਾਣਗੇ ਠੀਕ ਹੈ ਜੇ ਕੋਈ ਬੱਚਾ ਤਾਂ ਇਹ ਲਗਾਤਾਰ ਚੱਲ ਰਿਹਾ ਹੈ کافی ਸਮੇਂ ਤੋਂ ਲਗਾਤਾਰ ਜਾ ਰਿਹਾ ਹੋ ਤੇ ਇਸ ਸਬੰਧ ਵਿੱਚ ਐਫਆਈਆਰ ਨਿਰਮਾ ਦੇਵੀ ਦੇ ਸਬੰਧ ਵਿੱਚ ਐਫਆਈਆਰ ਕੀਤੀ ਗਈ ਉਹਦੋਂ ਦਾ ਪ੍ਰਸ਼ਾਸਨ ਦੋਸਤੋਂ ਬਹੁਤ ਕਾਫੀ ਹੋਇਆ ਕਾਰਵਾਈ ਕਰਦੇ ਨੇ ਅੱਗੇ ਚੈਨਲ ਦੇ ਰਿਹਾ